ਆ ਕਾਂਗਰਸੀ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ, ਉਹ ਧੁੱਪ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਂਦੇ ਨੇ ਇਹ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ ਤੀਹ ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ ਨੱਬੇ ਪਰਸੈਂਟ ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ ਹੁਣ ਤੁਹਾਨੂੰ ਆਪਣਾਪਣ ਲੱਗਦਾ ਨਾ, ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ, ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਆ ਕਾਂਗਰਸੀ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ, ਉਹ ਧੁੱਪ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਂਦੇ ਨੇ ਇਹ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ ਤੀਹ ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ ਨੱਬੇ ਪਰਸੈਂਟ ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ ਹੁਣ ਤੁਹਾਨੂੰ ਆਪਣਾਪਣ ਲੱਗਦਾ ਨਾ, ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ, ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ ਆ ਕਾਂਗਰਸੀ ਬੀਜੇਪੀ ਵਾਲੇ ਨੇ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਲੈ ਗਏ ਜਾਂ ਰਹਿ ਗਈਆਂ। ਹਾਂ, ਗੱਡੀ ਤੇ ਉੱਤੇ ਛੱਤ ਪਾਈ ਹੋਈ ਹੈ ਉਹ, ਹਾਂ, ਉਹ ਧੁੱਪ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਂਦੇ ਨੇ ਇਹ ਸੁਖਬੀਰ ਬਾਦਲ ਹੋਰੀ, ਕਿਤਨਾ ਟੈਂਪਰੇਚਰ ਹੈ, how much is the temperature? ਉਹ ਕਹਿੰਦੇ ਚਾਲੀ ਡਿਗਰੀ। ਓਕੇ, ਤੀਹ ਡਿਗਰੀ ਹੋਇਆ ਤਾਂ ਦੱਸਿਓ, ਪੰਜਾਬ ਬਚਾਵਾਂਗੇ ਫਿਰ। ਇਹ ਪੰਜਾਬ ਬਚਾਉਂਦੇ ਆ ਤੀਹ ਡਿਗਰੀ ਸੈਲਸੀਅਸ ਤੇ। ਅਸੀਂ ਨਿਕਲੇ ਹੋਏ ਆ ਭਾਦੋਂ ਦੀਆਂ ਧੁੱਪਾਂ ਚੋਂ, ਅਸੀਂ ਨਿਕਲੇ ਹੋਏ ਆ ਪਿੰਡਾਂ ਚੋਂ, ਸਾਡੀ ਕੀ ਰੀਸ ਕਰ ਲੈਣਗੇ ਇਹ? ਸੋ ਵੀਰੋ, ਪਹਿਲੀ ਵਾਰ ਹੋਇਆ ਕਿ ਸਰਕਾਰ ਆਪਣੀ ਬਣੀ ਹੈ, ਆਪਣੀ। ਮੈਨੂੰ ਨੱਬੇ ਪਰਸੈਂਟ ਯੂਥ ਮੈਨੂੰ ਬਾਈ ਜੀ ਕਹਿੰਦਾ। ਪਹਿਲੀ ਵਾਰ ਹੋਇਆ ਕਹਿੰਦੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਲੈਂਦੇ ਆ, ਨਹੀਂ ਤਾਂ ਕਾਕਾ ਜੀ, ਰਜਵਾੜਾ ਜੀ, ਰਾਜਾ ਸਾਹਿਬ, ਵੱਡੇ ਸਾਹਿਬ, ਛੋਟੇ ਸਾਹਿਬ, ਇਹੀ ਨਹੀਂ ਮੁੱਕਦੇ ਸੀ। ਸੋ ਹੁਣ ਤੁਹਾਨੂੰ ਆਪਣਾਪਣ ਲੱਗਦਾ ਨਾ, ਨੇੜੇ ਖੜ ਕੇ ਮੈਂ ਤੁਹਾਡੇ ਨਾਲ ਗੱਲ ਕਰਦਾ, ਨਹੀਂ ਤਾਂ ਪਹਿਲਾਂ ਕਿੱਥੇ ਆਉਂਦੇ ਸੀ ਉਹ।
Subscribe to One India channel and never miss an update.